ਨਤੀਜਾ ਤਾਂ ਇਹੀ ਹੈ, ਸਰਕਾਰ ਨੂੰ ਰਾਏ ਦੇਵਾਂਗੇ ਵੀ ਜਿਹੜਾ ਸੈਂਟਰ ਨੇ ਖਰੜਾ ਭੇਜਿਆ ਗਾ, ਉਹਨੂੰ ਲਾਗੂ ਨਹੀਂ ਕਰਨਾ। ਘੱਟੋ ਘੱਟ ਪੰਜਾਬ 'ਚ ਤਾਂ ਬਿਲਕੁਲ ਨਹੀਂ ਲਾਗੂ ਕਰਨਾ। ਹੁਣ ਤਾਂ ਭਾਰਤ ਦੀਆਂ ਜਿੰਨੀਆਂ ਸਟੇਟਾਂ, ਸਾਰੇ ਉਹਨਾਂ ਸਰਕਾਰਾਂ ਨੂੰ ਬੇਨਤੀ ਵੀ ਕਰਾਂਗੇ, ਤਾੜਨਾ ਵੀ ਕਰਾਂਗੇ ਵੀ ਇਹ ਖਰੜੇ ਲਾਗੂ ਨਹੀਂ ਕਰਨੇ। ਉਹ ਕਾਲੇ ਕਾਨੂੰਨ ਨੇ ਤਿੰਨੇ ਬਦਲਵੇਂ ਰੂਪ 'ਚ ਲਿਆਂਦੇ ਨੇ।
ਪਰ ਜਿਵੇਂ ਕਿਹਾ ਜਾ ਸਕਦਾ ਹੈ ਕਿ ਜਿਵੇਂ ਤੁਸੀਂ ਕਿਹਾ ਬਦਲਵੇਂ ਕਾਨੂੰਨ ਨੇ, ਕੀ ਭਾਰਤ ਸਰਕਾਰ ਕਿਸਾਨ ਮਾਰੂ ਨੀਤੀ ਤੇ ਤੁਰ ਰਹੀ ਹੈ ਤੇ ਲਗਾਤਾਰ ਜਿਹੜਾ ਬੈਕਡੋਰ ਤੋਂ ਹੁਣ ਲਿਆ ਰਹੀ ਹੈ? ਔਰ ਪੰਜਾਬ ਸਰਕਾਰ ਦਾ ਕੀ ਲੱਗਦਾ ਹੈ, ਅੱਜ ਜਿਹੜੀ ਮੀਟਿੰਗ ਹੈ, ਲੱਗਦਾ ਕਿ ਪੰਜਾਬ ਸਰਕਾਰ ਇਹਨੂੰ ਰੱਦ ਕਰੇਗੀ?
ਇਹ ਅੱਜ ਹੀ ਨਹੀਂ ਕਿਸਾਨਾਂ ਨੂੰ ਮਾਰਨ ਲੱਗੀਆਂ ਸਰਕਾਰਾਂ। ਜਦੋਂ ਦੀ ਨਵੀਂ ਆਰਥਿਕ ਨੀਤੀ ਆਈ ਹੈ, ਉਦਾਰੀਕਰਨ, ਵਪਾਰੀਕਰਨ, ਨਿੱਜੀਕਰਨ, ਉਦੋਂ ਦੀ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਛੋਟੇ ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ ਉਹਦੇ ਮਾਰਨ ਦਾ ਹੀ ਤਰੀਕਾ ਹੈਗਾ। ਤੇ ਮੋਦੀ ਸਾਹਿਬ ਮਤਲਬ ਇੱਕ ਤਿੰਨ ਉਹ ਕਾਨੂੰਨਾਂ ਚ ਲਿਆਇਆ ਤੇ ਉਹਨੂੰ ਆਪਾਂ ਵੱਡਾ ਲੜ ਕੇ ਸੰਘਰਸ਼ ਉਹਨਾਂ ਨੂੰ ਵਾਪਸ ਕਰਾਤਾ ਸੀਗਾ। ਤੇ ਹੁਣ ਅਸੀਂ ਪੰਜਾਬ ਸਰਕਾਰ ਤੇ ਦਬਾਅ ਪਾਵਾਂਗੇ ਵੀ ਤੁਸੀਂ ਲਾਗੂ ਨਹੀਂ ਕਰਨਾ ਜਿਹੜਾ ਖਰੜਾ ਆਇਆ ਹੈਗਾ। ਮੇਰਾ ਖਿਆਲ ਹੈ, ਮੈਨੂੰ 90% ਯਕੀਨ ਹੈ ਵੀ ਪੰਜਾਬ ਸਰਕਾਰ ਨਹੀਂ ਕਰੂਗੀ, ਨਹੀਂ ਪੰਗਾ ਲਊਗੀ।
ਜਿਵੇਂ ਤੁਸੀਂ ਕਿਹਾ ਕਿ ਬਾਕੀ ਰਾਜਾਂ ਨੂੰ ਅਪੀਲ ਕਰਾਂਗੇ, ਲੱਗਦਾ ਹੈ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਹ ਸਰਕਾਰ ਤੁਹਾਡੀ ਅਪੀਲ ਮੰਨੇਗੀ ਜਾਂ ਕੇਂਦਰ ਸਰਕਾਰ ਦੇ ਸ਼ਰਤਾਂ ਤੇ ਚੱਲਦੀ ਹੋਈ ਉਹ ਪਾਸ ਕਰ
ਦੋ ਗੱਲਾਂ ਹੁੰਦੀਆਂ, ਪਹਿਲਾਂ ਅਪੀਲ ਕੀਤੀ ਜਾਂਦੀ ਹੈ, ਫਿਰ ਸੰਘਰਸ਼ ਕੀਤਾ ਜਾਂਦਾ। ਜੇ ਸਰਕਾਰਾਂ ਅਪੀਲਾਂ ਤੇ ਹੀ ਮੰਨ ਜਾਣ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ। ਫਿਰ ਜਿਹੜੇ ਸਾਡੇ ਉੱਥੇ ਸੰਗਠਨ ਬੈਠੇ ਨੇ, ਉਹ ਸੰਘਰਸ਼ ਕਰਨਗੇ। ਇੱਕ ਮੈਂ ਤੁਹਾਨੂੰ ਕਹਿੰਦਾ ਵੀ ਚਾਹੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਜੇ ਉਹ ਸੰਘਰਸ਼ ਦੇ ਰਾਹ ਪੈ ਗਏ ਤਾਂ ਸਾਡਾ ਉੱਥੇ ਮਤਲਬ ਵਧੂਗਾ ਕੰਮ। ਲੋਕਾਂ ਨੇ ਸੰਘਰਸ਼ ਦੇ ਰਾਹ ਪੈਣਾ ਹੀ ਪੈਣਾ। ਉਹ ਸਟੇਟਾਂ ਤੱਕ ਵੱਡੀ ਸਮੱਸਿਆ ਹੈ, ਉਹਨਾਂ ਤਾਂ ਹਜੇ ਤੱਕ ਸਰਕਾਰੀ ਖਰੀਦ ਦਿੱਤੀ ਹੀ ਨਹੀਂ। ਸਰਕਾਰੀ ਖਰੀਦ ਤਾਂ ਜਾਂ ਹਰਿਆਣੇ 'ਚ ਹੈ ਜਾਂ ਪੰਜਾਬ 'ਚ ਹੈ। ਅਸੀਂ ਤਾਂ ਉਹਨਾਂ ਵਾਸਤੇ ਮੰਗ ਕਰਦੇ ਹਾਂ, ਡੱਲੇਵਾਲ ਸਾਹਿਬ ਬੈਠਾ, ਉਹਨਾਂ ਵਾਸਤੇ ਮੰਗ ਕਰਦਾ ਵੀ ਸਾਰੇ ਭਾਰਤ ਦੇ ਵਿੱਚ ਉਹਨੂੰ ਸਰਕਾਰੀ ਖਰੀਦ ਮਿਲਣੀ ਚਾਹੀਦੀ ਹੈਗੀ। ਫਿਰ ਉਹ ਕਿਉਂ ਨਹੀਂ ਲੜਨਗੇ? ਹੁਣ ਤੁਸੀਂ ਲਾ ਲਓ ਹਿਸਾਬ, ਬਿਹਾਰ 'ਚ ਝੋਨਾ 900 ਰੁਪਏ ਕੁਇੰਟਲ ਵਿਕਦਾ, ਇੱਥੇ 2300 ਰੁਪਏ ਨੂੰ ਕੁਇੰਟਲ ਵਿਕਦਾ। ਯੂਪੀ 'ਚ ਵੱਧ ਤੋਂ ਵੱਧ 1200 ਨੂੰ ਵਿਕਦਾ ਹੋਊਗਾ, ਇੱਥੇ ਮਤਲਬ 2300 ਨੂੰ ਵਿਕਦਾ ਹੈਗਾ। ਉਹ ਕਿਸਾਨਾਂ ਦਾ ਨੁਕਸਾਨ ਤਾਂ ਹੈਗਾ ਨਾ। ਜੇ ਉਹਨਾਂ ਨੂੰ ਵੀ ਸਰਕਾਰੀ ਰੇਟ ਮਿਲ ਜੇ, ਉਹ ਸਾਡਾ ਪੰਜਾਬ ਦਾ ਨੁਕਸਾਨ ਕਰਦੇ ਨੇ। ਉਹ ਵਪਾਰੀ ਲੋਕ ਲਾ ਲਓ ਜਾਂ ਜਿਹੜੇ ਬਲੈਕ ਕਰਦੇ ਉਹ ਲਾ ਲਓ, ਉੱਥੋਂ ਝੋਨਾ ਲੈ ਕੇ ਇੱਧਰ ਲਿਆਉਂਦੇ ਨੇ, ਹਰਿਆਣੇ 'ਚ ਲਿਆਉਂਦੇ ਨੇ, ਪੰਜਾਬ 'ਚ ਲਿਆਉਂਦੇ ਨੇ। ਸਾਡਾ ਕਿਸਾਨਾਂ ਦਾ ਵੀ ਨੁਕਸਾਨ ਹੁੰਦਾ, ਮਜ਼ਦੂਰਾਂ ਦਾ ਵੀ, ਦੁਕਾਨਦਾਰ ਦਾ ਵੀ ਨੁਕਸਾਨ ਹੁੰਦਾ। ਵੀ ਜੇ ਉੱਥੇ ਉਹਨਾਂ ਨੂੰ ਰੇਟ ਮਿਲ ਜੇ, ਫਿਰ ਉਰੇ ਲੈ ਕੇ ਨਾ ਆਉਣ। ਇਹਦੇ ਵਾਸਤੇ ਤਾਂ ਮੇਰਾ ਖਿਆਲ ਹੈ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਦੁਬਾਰੇ ਵੱਡਾ ਕਰਨਾ ਪਊ।
ਮੋਰਚੇ ਜਿਹੜੇ ਲੱਗੇ ਹੋਏ ਨੇ ਔਰ ਡੱਲੇਵਾਲ ਸਾਹਿਬ ਦੀ ਤਬੀਅਤ ਜਿਹੜੀ ਖਰਾਬ ਹੈ, ਉਸ ਨੂੰ ਲੈ ਕੇ ਐਸਕੇਐਮ ਦੀ ਕੋਈ ਰਣਨੀਤੀ ਹੈ?
ਹਾਂ, 21 ਤਰੀਕ ਦੀ ਮੀਟਿੰਗ ਸੱਦਿਆ, ਸਾਡੀ 6 ਮੈਂਬਰੀ ਕਮੇਟੀ ਹੋਈ ਹੈ, ਉਹ 'ਚ ਕੀ ਫੈਸਲਾ ਹੁੰਦਾ। ਤੇ 23 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹੇ ਹਾਂਗੇ। 24 ਦੀ ਦੁਬਾਰੇ ਫੇਰ ਮੀਟਿੰਗ ਹੈ ਵੀ ਗਾਹਾਂ ਇਹਦੇ ਬਾਰੇ ਕੀ ਵਿਚਾਰਨਾ ਹੈ। ਨਤੀਜਾ ਤਾਂ ਇਹੀ ਹੈ, ਸਰਕਾਰ ਨੂੰ ਰਾਏ ਦੇਵਾਂਗੇ ਵੀ ਜਿਹੜਾ ਸੈਂਟਰ ਨੇ ਖਰੜਾ ਭੇਜਿਆ ਗਾ, ਉਹਨੂੰ ਲਾਗੂ ਨਹੀਂ ਕਰਨਾ। ਘੱਟੋ ਘੱਟ ਪੰਜਾਬ 'ਚ ਤਾਂ ਬਿਲਕੁਲ ਨਹੀਂ ਲਾਗੂ ਕਰਨਾ। ਹੁਣ ਤਾਂ ਭਾਰਤ ਦੀਆਂ ਜਿੰਨੀਆਂ ਸਟੇਟਾਂ, ਸਾਰੇ ਉਹਨਾਂ ਸਰਕਾਰਾਂ ਨੂੰ ਬੇਨਤੀ ਵੀ ਕਰਾਂਗੇ, ਤਾੜਨਾ ਵੀ ਕਰਾਂਗੇ ਵੀ ਇਹ ਖਰੜੇ ਲਾਗੂ ਨਹੀਂ ਕਰਨੇ। ਉਹ ਕਾਲੇ ਕਾਨੂੰਨ ਨੇ ਤਿੰਨੇ ਬਦਲਵੇਂ ਰੂਪ 'ਚ ਲਿਆਂਦੇ ਨੇ।
ਪਰ ਜਿਵੇਂ ਕਿਹਾ ਜਾ ਸਕਦਾ ਕਿ ਜਿਵੇਂ ਤੁਸੀਂ ਕਿਹਾ ਬਦਲਵੇਂ ਕਾਨੂੰਨ, ਕੀ ਭਾਰਤ ਸਰਕਾਰ ਕਿਸਾਨ ਮਾਰੂ ਨੀਤੀ ਤੇ ਤੁਰ ਰਹੀ ਹੈ ਤੇ ਲਗਾਤਾਰ ਜਿਹੜਾ ਬੈਕਡੋਰ ਤੋਂ ਹੁਣ ਲਿਆ ਰਹੀ ਹੈ? ਔਰ ਪੰਜਾਬ ਸਰਕਾਰ ਦਾ ਕੀ ਲੱਗਦਾ ਕਿ ਅੱਜ ਜਿਹੜੀ ਮੀਟਿੰਗ ਹੈ, ਲੱਗਦਾ ਕਿ ਪੰਜਾਬ ਸਰਕਾਰ ਇਹਨੂੰ ਰੱਦ ਕਰੇਗੀ?
ਇਹ ਅੱਜ ਹੀ ਨਹੀਂ ਕਿਸਾਨਾਂ ਨੂੰ ਮਾਰਨ ਲੱਗੀਆਂ ਸਰਕਾਰਾਂ। ਜਦੋਂ ਦੀ ਨਵੀਂ ਆਰਥਿਕ ਨੀਤੀ ਆਈ ਹੈ, ਉਦਾਰੀਕਰਨ, ਵਪਾਰੀਕਰਨ, ਨਿੱਜੀਕਰਨ, ਉਦੋਂ ਦੀ ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਛੋਟੇ ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ ਉਹਦੇ ਮਾਰਨ ਦਾ ਹੀ ਤਰੀਕਾ ਹੈਗਾ। ਤੇ ਮੋਦੀ ਸਾਹਿਬ ਮਤਲਬ ਇੱਕ ਤਿੰਨ ਉਹ ਕਾਨੂੰਨਾਂ ਚ ਲਿਆਇਆ ਤੇ ਉਹਨੂੰ ਆਪਾਂ ਵੱਡਾ ਲੜ ਕੇ ਸੰਘਰਸ਼ ਉਹਨਾਂ ਨੂੰ ਵਾਪਸ ਕਰਾਤਾ ਸੀਗਾ। ਤੇ ਹੁਣ ਅਸੀਂ ਪੰਜਾਬ ਸਰਕਾਰ ਤੇ ਦਬਾਅ ਪਾਵਾਂਗੇ ਵੀ ਤੁਸੀਂ ਲਾਗੂ ਨਹੀਂ ਕਰਨਾ ਜਿਹੜਾ ਖਰੜਾ ਆਇਆ ਹੈਗਾ। ਮੇਰਾ ਖਿਆਲ ਹੈ, ਮੈਨੂੰ 90% ਯਕੀਨ ਹੈ ਵੀ ਪੰਜਾਬ ਸਰਕਾਰ ਨਹੀਂ ਕਰੂਗੀ, ਨਹੀਂ ਪੰਗਾ ਲਊਗੀ।
ਜਿਵੇਂ ਤੁਸੀਂ ਕਿਹਾ ਕਿ ਬਾਕੀ ਰਾਜਾਂ ਨੂੰ ਅਪੀਲ ਕਰਾਂਗੇ, ਲੱਗਦਾ ਕਿ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੈ, ਉਹ ਸਰਕਾਰ ਤੁਹਾਡੀ ਅਪੀਲ ਮੰਨੇਗੀ ਜਾਂ ਕੇਂਦਰ ਸਰਕਾਰ ਦੇ ਸ਼ਰਤਾਂ ਤੇ ਚੱਲਦੀ ਹੋਈ ਪਾਸ ਕਰ
ਦੋ ਗੱਲਾਂ ਹੁੰਦੀਆਂ, ਪਹਿਲਾਂ ਅਪੀਲ ਕੀਤੀ ਜਾਂਦੀ ਹੈ, ਫਿਰ ਸੰਘਰਸ਼ ਕੀਤਾ ਜਾਂਦਾ। ਜੇ ਸਰਕਾਰਾਂ ਅਪੀਲਾਂ ਤੇ ਹੀ ਮੰਨ ਜਾਣ ਤਾਂ ਬਹੁਤ ਚੰਗੀ ਗੱਲ ਹੁੰਦੀ ਹੈ। ਫਿਰ ਜਿਹੜੇ ਸਾਡੇ ਉੱਥੇ ਸੰਗਠਨ ਬੈਠੇ ਨੇ, ਉਹ ਸੰਘਰਸ਼ ਕਰਨਗੇ। ਇੱਕ ਮੈਂ ਤੁਹਾਨੂੰ ਕਹਿੰਦਾ ਵੀ ਚਾਹੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਜੇ ਉਹ ਸੰਘਰਸ਼ ਦੇ ਰਾਹ ਪੈ ਗਏ ਤਾਂ ਸਾਡਾ ਉੱਥੇ ਮਤਲਬ ਵਧੂਗਾ ਕੰਮ। ਲੋਕਾਂ ਨੇ ਸੰਘਰਸ਼ ਦੇ ਰਾਹ ਪੈਣਾ ਹੀ ਪੈਣਾ। ਉਹ ਸਟੇਟਾਂ ਤੱਕ ਵੱਡੀ ਸਮੱਸਿਆ ਹੈ, ਉਹਨਾਂ ਤਾਂ ਹਜੇ ਤੱਕ ਸਰਕਾਰੀ ਖਰੀਦ ਦਿੱਤੀ ਹੀ ਨਹੀਂ। ਸਰਕਾਰੀ ਖਰੀਦ ਤਾਂ ਜਾਂ ਹਰਿਆਣੇ 'ਚ ਹੈ ਜਾਂ ਪੰਜਾਬ 'ਚ ਹੈ। ਅਸੀਂ ਤਾਂ ਉਹਨਾਂ ਵਾਸਤੇ ਮੰਗ ਕਰਦੇ ਹਾਂ, ਡੱਲੇਵਾਲ ਸਾਹਿਬ ਬੈਠਾ, ਉਹਨਾਂ ਵਾਸਤੇ ਮੰਗ ਕਰਦਾ ਵੀ ਸਾਰੇ ਭਾਰਤ ਦੇ ਵਿੱਚ ਉਹਨੂੰ ਸਰਕਾਰੀ ਖਰੀਦ ਮਿਲਣੀ ਚਾਹੀਦੀ ਹੈਗੀ। ਫਿਰ ਉਹ ਕਿਉਂ ਨਹੀਂ ਲੜਨਗੇ? ਹੁਣ ਤੁਸੀਂ ਲਾ ਲਓ ਹਿਸਾਬ, ਬਿਹਾਰ 'ਚ ਝੋਨਾ 900 ਰੁਪਏ ਕੁਇੰਟਲ ਵਿਕਦਾ, ਇੱਥੇ 2300 ਰੁਪਏ ਨੂੰ ਕੁਇੰਟਲ ਵਿਕਦਾ। ਯੂਪੀ 'ਚ ਵੱਧ ਤੋਂ ਵੱਧ 1200 ਨੂੰ ਵਿਕਦਾ ਹੋਊਗਾ, ਇੱਥੇ ਮਤਲਬ 2300 ਨੂੰ ਵਿਕਦਾ ਹੈਗਾ। ਉਹ ਕਿਸਾਨਾਂ ਦਾ ਨੁਕਸਾਨ ਤਾਂ ਹੈਗਾ ਨਾ। ਜੇ ਉਹਨਾਂ ਨੂੰ ਵੀ ਸਰਕਾਰੀ ਰੇਟ ਮਿਲ ਜੇ, ਉਹ ਸਾਡਾ ਪੰਜਾਬ ਦਾ ਨੁਕਸਾਨ ਕਰਦੇ ਨੇ। ਉਹ ਵਪਾਰੀ ਲੋਕ ਲਾ ਲਓ ਜਾਂ ਜਿਹੜੇ ਬਲੈਕ ਕਰਦੇ ਉਹ ਲਾ ਲਓ, ਉੱਥੋਂ ਝੋਨਾ ਲੈ ਕੇ ਇੱਧਰ ਲਿਆਉਂਦੇ ਨੇ, ਹਰਿਆਣੇ 'ਚ ਲਿਆਉਂਦੇ ਨੇ, ਪੰਜਾਬ 'ਚ ਲਿਆਉਂਦੇ ਨੇ। ਸਾਡਾ ਕਿਸਾਨਾਂ ਦਾ ਵੀ ਨੁਕਸਾਨ ਹੁੰਦਾ, ਮਜ਼ਦੂਰਾਂ ਦਾ ਵੀ, ਦੁਕਾਨਦਾਰ ਦਾ ਵੀ ਨੁਕਸਾਨ ਹੁੰਦਾ। ਵੀ ਜੇ ਉੱਥੇ ਉਹਨਾਂ ਨੂੰ ਰੇਟ ਮਿਲ ਜੇ, ਫਿਰ ਉਰੇ ਲੈ ਕੇ ਨਾ ਆਉਣ। ਇਹਦੇ ਵਾਸਤੇ ਤਾਂ ਮੇਰਾ ਖਿਆਲ ਹੈ ਵੀ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਦੁਬਾਰੇ ਵੱਡਾ ਕਰਨਾ ਪਊ।
ਮੋਰਚੇ ਜਿਹੜੇ ਲੱਗੇ ਹੋਏ ਨੇ ਔਰ ਡੱਲੇਵਾਲ ਸਾਹਿਬ ਦੀ ਤਬੀਅਤ ਜਿਹੜੀ ਖਰਾਬ ਹੈ, ਉਸ ਨੂੰ ਲੈ ਕੇ ਐਸਕੇਐਮ ਦੀ ਕੋਈ ਰਣਨੀਤੀ ਹੈ?
ਹਾਂ, 21 ਤਰੀਕ ਦੀ ਮੀਟਿੰਗ ਸੱਦਿਆ, ਸਾਡੀ 6 ਮੈਂਬਰੀ ਕਮੇਟੀ ਹੋਈ ਹੈ, ਉਹ 'ਚ ਕੀ ਫੈਸਲਾ ਹੁੰਦਾ। ਤੇ 23 ਤਰੀਕ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਦੇ ਉੱਤੇ ਧਰਨੇ ਦੇ ਰਹੇ ਹਾਂਗੇ। 24 ਦੀ ਦੁਬਾਰੇ ਫੇਰ ਮੀਟਿੰਗ ਹੈ ਵੀ ਗਾਹਾਂ ਇਹਦੇ ਬਾਰੇ ਕੀ ਵਿਚਾਰਨਾ ਹੈ।